ਪੰਜਾਬ ਦੇ ਵਿੱਚ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਵੀ ਐਲਾਨਣੇ ਸ਼ੁਰੂ ਕਰ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਉਮੀਦਵਾਰ ਐਲਾਨੇ ਗਏ ਨੇ। ਜੇ ਅਗਰ ਉੱਥੇ ਹੀ ਗੱਲ ਕਰੀਏ ਤਾਂ ਮੁੱਖ ਮੰਤਰੀ ਦੇ ਵੱਲੋਂ ਪੰਜਾਬ ਦੇ ਵਿੱਚ ਮਿਸ਼ਨ ਤੇਰਾਂ ਜ਼ੀਰੋ ਚਲਾਇਆ ਜਾ ਰਿਹਾ ਹੈ, ਯਾਨੀ ਕਿ ਆਮ ਆਦਮੀ ਪਾਰਟੀ ਤੇਰਾਂ ਸੀਟਾਂ ਜਿੱਤੇਗੀ ਤੇ ਵਿਰੋਧੀ ਧਿਰਾਂ ਜ਼ੀਰੋ ਸੀਟਾਂ। ਤੇ ਇਸੇ ਕੜੀ ਤਹਿਤ ਮੁੱਖ ਮੰਤਰੀ Bhagwant Maan ਵੀ ਜਿਹੜਾ ਨੇ ਹਲਕੇ ਦਰ ਹਲਕੇ ਜਾ ਕੇ ਉਮੀਦਵਾਰਾਂ ਦਾ ਹੌਸਲਾ ਅਫਜ਼ਾਈ ਕਰ ਰਹੇ ਨੇ ਤੇ ਨਾਲੇ ਹੀ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਜਿਤਾਇਆ ਜਾਵੇ। ਕੱਲ ਵੀ ਜ਼ੀਰਕਪੁਰ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਕੀਤਾ ਗਿਆ ਸੀ, ਜਿੱਥੇ ਮੂਲ ਮੰਤਰ ਦਿੱਤਾ ਗਿਆ ਉਮੀਦਵਾਰਾਂ ਨੂੰ ਜਿੱਤ ਦਿਵਾਉਣ ਦਾ। ਸੋ ਇਸੇ ਕੜੀ ਤਹਿਤ ਅੱਜ ਮੁੱਖ ਮੰਤਰੀ Bhagwant Maan Shri Fatehgarh Sahib ਜਾਣਗੇ, ਜਿੱਥੇ ਉਹਨਾਂ ਦੇ ਵੱਲੋਂ ਉਮੀਦਵਾਰ Gurpreet Singh ਜੀਪੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਵਾਰੀ ਆਮ ਆਦਮੀ ਪਾਰਟੀ ਇੱਕ ਨਵੀਂ ਸਟ੍ਰੈਟਜੀ ਬਣਾ ਕੇ ਆਈ ਹੈ। ਦੋ ਸਾਲ ਦੇ ਕੀਤੇ ਕੰਮਾਂ ਦਾ ਜਿਹੜਾ ਆ ਉਹ ਵੇਰਵਾ ਦੇਗੀ ਤੇ ਇਸ ਦੇ ਦੋ ਕੰਮਾਂ ਦੋ ਸਾਲ ਦੇ ਕੰਮਾਂ ਦੇ ਉੱਤੇ ਆਧਾਰ ਦੇ ਉੱਤੇ ਜਿਹੜਾ ਆ ਵੋਟਾਂ ਮੰਗੇਗੀ। ਪਰ ਉੱਥੇ ਜੇਕਰ ਹੁਣ ਗੱਲ ਕਰੀਏ ਦੂਸਰੇ ਪਾਸੇ ਕਿਸਾਨਾਂ ਦੀ, ਤਾਂ ਕਿਸਾਨ ਲਗਾਤਾਰ ਭਾਜਪਾ ਦਾ ਵਿਰੋਧ ਤਾਂ ਕਰ ਹੀ ਰਹੇ ਨੇ, ਪਰ ਕੱਲ ਸਰਵਨ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਐਲਾਨ ਕਰ ਦਿੱਤਾ ਹੈ ਕਿ ਬਾਕੀ ਸਿਆਸੀ ਪਾਰਟੀਆਂ ਨੂੰ ਵੀ ਘੇਰ ਕੇ ਉਹਨਾਂ ਤੋਂ ਸਵਾਲ ਪੁੱਛੇ ਜਾਣ ਕਿ ਜੇਕਰ ਉਹ ਜਿੱਤਦੇ ਨੇ ਤਾਂ ਕਿਸ ਤਰੀਕੇ ਦੀਆਂ ਸਹਾਇਤਾ ਜਿਹੜੀ ਆ ਉਸ ਕਿਸਾਨਾਂ ਦੀ ਕਰਨਗੇ। ਤੇ ਇਸ ਦੇ ਨਾਲ ਹੀ ਮੁਆਵਜ਼ਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਹਾਲੇ ਹੜ੍ਹਾਂ ਦੇ ਮੁਆਵਜ਼ਿਆਂ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਦਾ ਘਿਰਾਓ ਹੋ ਸਕਦਾ ਹੈ। ਸੋ ਹੁਣ ਅੱਜ ਮੁੱਖ ਮੰਤਰੀ Bhagwant Maan ਵੀ ਉਚੇਚੇ ਤੌਰ ਦੇ ਉੱਤੇ Shri Fatehgarh Sahib ਜਾਣਗੇ ਤੇ ਉੱਥੇ ਜਾ ਕੇ ਉਮੀਦਵਾਰ Gurpreet Singh ਜੀਪੀ ਦਾ ਚੋਣ ਪ੍ਰਚਾਰ ਕਰਨਗੇ। ਪੰਜਾਬ ਦੇ ਵਿੱਚ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਵੀ ਐਲਾਨਣੇ ਸ਼ੁਰੂ ਕਰ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਉਮੀਦਵਾਰ ਐਲਾਨੇ ਗਏ ਨੇ। ਜੇ ਅਗਰ ਉੱਥੇ ਹੀ ਗੱਲ ਕਰੀਏ ਤਾਂ ਮੁੱਖ ਮੰਤਰੀ ਦੇ ਵੱਲੋਂ ਪੰਜਾਬ ਦੇ ਵਿੱਚ ਮਿਸ਼ਨ ਤੇਰਾਂ ਜ਼ੀਰੋ ਚਲਾਇਆ ਜਾ ਰਿਹਾ ਹੈ, ਯਾਨੀ ਕਿ ਆਮ ਆਦਮੀ ਪਾਰਟੀ ਤੇਰਾਂ ਸੀਟਾਂ ਜਿੱਤੇਗੀ ਤੇ ਵਿਰੋਧੀ ਧਿਰਾਂ ਜ਼ੀਰੋ ਸੀਟਾਂ। ਤੇ ਇਸੇ ਕੜੀ ਤਹਿਤ ਮੁੱਖ ਮੰਤਰੀ Bhagwant Maan ਵੀ ਜਿਹੜਾ ਨੇ ਹਲਕੇ ਦਰ ਹਲਕੇ ਜਾ ਕੇ ਉਮੀਦਵਾਰਾਂ ਦਾ ਹੌਸਲਾ ਅਫਜ਼ਾਈ ਕਰ ਰਹੇ ਨੇ ਤੇ ਨਾਲੇ ਹੀ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਜਿਤਾਇਆ ਜਾਵੇ। ਕੱਲ ਵੀ ਜ਼ੀਰਕਪੁਰ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਕੀਤਾ ਗਿਆ ਸੀ, ਜਿੱਥੇ ਮੂਲ ਮੰਤਰ ਦਿੱਤਾ ਗਿਆ ਉਮੀਦਵਾਰਾਂ ਨੂੰ ਜਿੱਤ ਦਿਵਾਉਣ ਦਾ। ਸੋ ਇਸੇ ਕੜੀ ਤਹਿਤ ਅੱਜ ਮੁੱਖ ਮੰਤਰੀ Bhagwant Maan Shri Fatehgarh Sahib ਜਾਣਗੇ, ਜਿੱਥੇ ਉਹਨਾਂ ਦੇ ਵੱਲੋਂ ਉਮੀਦਵਾਰ Gurpreet Singh ਜੀਪੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਵਾਰੀ ਆਮ ਆਦਮੀ ਪਾਰਟੀ ਇੱਕ ਨਵੀਂ ਸਟ੍ਰੈਟਜੀ ਬਣਾ ਕੇ ਆਈ ਹੈ। ਦੋ ਸਾਲ ਦੇ ਕੀਤੇ ਕੰਮਾਂ ਦਾ ਜਿਹੜਾ ਆ ਉਹ ਵੇਰਵਾ ਦੇਗੀ ਤੇ ਇਸ ਦੇ ਦੋ ਕੰਮਾਂ ਦੋ ਸਾਲ ਦੇ ਕੰਮਾਂ ਦੇ ਉੱਤੇ ਆਧਾਰ ਦੇ ਉੱਤੇ ਜਿਹੜਾ ਆ ਵੋਟਾਂ ਮੰਗੇਗੀ। ਪਰ ਉੱਥੇ ਜੇਕਰ ਹੁਣ ਗੱਲ ਕਰੀਏ ਦੂਸਰੇ ਪਾਸੇ ਕਿਸਾਨਾਂ ਦੀ, ਤਾਂ ਕਿਸਾਨ ਲਗਾਤਾਰ ਭਾਜਪਾ ਦਾ ਵਿਰੋਧ ਤਾਂ ਕਰ ਹੀ ਰਹੇ ਨੇ, ਪਰ ਕੱਲ ਸਰਵਨ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਐਲਾਨ ਕਰ ਦਿੱਤਾ ਹੈ ਕਿ ਬਾਕੀ ਸਿਆਸੀ ਪਾਰਟੀਆਂ ਨੂੰ ਵੀ ਘੇਰ ਕੇ ਉਹਨਾਂ ਤੋਂ ਸਵਾਲ ਪੁੱਛੇ ਜਾਣ ਕਿ ਜੇਕਰ ਉਹ ਜਿੱਤਦੇ ਨੇ ਤਾਂ ਕਿਸ ਤਰੀਕੇ ਦੀਆਂ ਸਹਾਇਤਾ ਜਿਹੜੀ ਆ ਉਸ ਕਿਸਾਨਾਂ ਦੀ ਕਰਨਗੇ। ਤੇ ਇਸ ਦੇ ਨਾਲ ਹੀ ਮੁਆਵਜ਼ਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਹਾਲੇ ਹੜ੍ਹਾਂ ਦੇ ਮੁਆਵਜ਼ਿਆਂ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਦਾ ਘਿਰਾਓ ਹੋ ਸਕਦਾ ਹੈ। ਸੋ ਹੁਣ ਅੱਜ ਮੁੱਖ ਮੰਤਰੀ Bhagwant Maan ਵੀ ਉਚੇਚੇ ਤੌਰ ਦੇ ਉੱਤੇ Shri Fatehgarh Sahib ਜਾਣਗੇ ਤੇ ਉੱਥੇ ਜਾ ਕੇ ਉਮੀਦਵਾਰ Gurpreet Singh ਜੀਪੀ ਦਾ ਚੋਣ ਪ੍ਰਚਾਰ ਕਰਨਗੇ।